ਹਰ ਧਰਮ 'ਚ ਕੁਝ ਤਮਾਸ਼ਬੀਨ ਹੁੰਦੇ ਨੇ, ਉਹਨਾਂ ਤੋਂ ਬਚ ਕੇ ਰਹੋ। 90% ਡੋਨਰ ਪੰਜਾਬ ਦੇ ਸਿੱਖ ਹੁੰਦੇ ਨੇ। ਕਦੀ ਨਹੀਂ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਵਾਸੀ ਦੀ ਮਦਦ ਨਹੀਂ ਕਰਨੀ। ਅਸਲ ਦੇ ਵਿੱਚ ਪੰਜਾਬ ਤੋਂ ਸਿਕਿਉਰ ਸਟੇਟ ਦੁਨੀਆ 'ਚ ਨਹੀਂ ਕੋਈ ਹੈਗੀ। ਉਹ ਭਰਾਵਾ, ਮੇਰੇ ਲਈ ਸ਼੍ਰੀ ਰਾਮ ਵੀ ਉਨੇ ਹੀ ਸਤਿਕਾਰਯੋਗ ਨੇ ਜਿੰਨੇ ਗੁਰੂ ਨਾਨਕ ਦੇਵ ਜੀ ਨੇ। ਅਰੇ ਨਹੀਂ ਨਹੀਂ, ਅੰਕਲ ਨਾ ਦਿੱਲੀਓਂ ਆਏ ਨੇ ਤੇ ਛੋਟਾ ਕੰਮ ਕਰਦੇ ਨੇ ਤੇ ਕੰਮ ਕਿੰਨਾ ਵੱਡਾ ਕਰਦੇ ਨੇ ਆਪ ਹਿਸਾਬ ਲਾ ਲਓ।
हाँ,
ਇੰਨੀ ਠੰਡ ਦੇ ਵਿੱਚ ਮਤਲਬ ਜ਼ੁਕਾਮ ਹੋਇਆ ਪਿਆ ਸਾਡੇ ਸਾਰਿਆਂ ਨੂੰ। ਚਲੋ ਪੇਸ਼ੈਂਟ ਦੀ ਤਾਂ ਮਜਬੂਰੀ ਆ ਆਉਣਾ, ਜਿਹੜੇ ਵਿਚਾਰੇ ਹੈਲਪ ਲੈਣ ਆਉਂਦੇ ਨੇ, ਇਹਨਾਂ ਦੀ ਕਾਹਦੀ ਮਜਬੂਰੀ ਆ? ਦਿੱਲੀਓਂ ਸਪੈਸ਼ਲ 2-2 4-4 ਹਜ਼ਾਰ ਰੁਪਇਆ ਆਪਣੇ ਗਲੀ ਮਹੱਲੇ ਚੋਂ ਇਕੱਠਾ ਕਰਕੇ ਇੱਥੇ ਲੈ ਕੇ ਆਏ ਨੇ ਸੇਵਾ ਲਈ।
नजफगढ़, नजफगढ़, हाँ, दिल्ली से, और भोरे वाली गली।
ਨਜਫਗੜ੍ਹ ਤੋਂ, ਨਜਫਗੜ੍ਹ ਦਿੱਲੀ ਤੋਂ, ਬੋਰੋ ਵਾਲੀ ਗਲੀ।
हाँ,
ਦੇਖੋ, ਇਹ ਦਿਹਾੜੀ ਨਹੀਂ ਕਰਦੇ, ਇਹ ਮਾਲਕ ਨੇ। ਨਹੀਂ ਤਾਂ ਜਿਹੜੇ ਅਸਲੀ ਮਾਲਕ ਆਪਣੇ ਆਪ ਨੂੰ ਜਿਹਨੂੰ ਮਾਲਕ ਕਿਹਾ ਜਾਂਦਾ, ਜਿਹਦੀ ਡੈਫੀਨੇਸ਼ਨ ਆ, ਉਹ ਤਾਂ ਰਜਾਈਆਂ 'ਚ ਬੈਠੇ ਨੇ। ਫਿਰ ਵਧੀਆ ਜੇ ਲੇਬਰ ਵਾਲੇ ਇੱਦਾਂ ਦੇ ਹੁੰਦੇ ਨੇ ਤਾਂ ਫਿਰ ਸਾਰੇ ਹੀ ਲੇਬਰ ਵਾਲੇ ਬਣ ਜਾਓ ਭਾਈ। ਕਿਉਂ? ਕਿਉਂਕਿ ਦਿਲ ਤਾਂ ਦੇਖੋ, ਇੰਨੀ ਠੰਡ ਦੇ ਵਿੱਚ ਦਿੱਲੀਓਂ ਸਪੈਸ਼ਲ ਇੱਥੇ ਸੇਵਾ ਕਰਨ ਆਉਣਾ ਸੋਚ ਕੇ ਬੜੀ ਵੱਡੀ ਗੱਲ ਹੈ।
वो लिस्ट भी दे
लिस्ट, अरे लिस्ट आपने बोल दिया।
नहीं नहीं, आप बोल ना, दिखा दो।
अच्छा, कौन सी लिस्ट? दिखा दो, दिखा दो, दिखा दो ਲਿਸਟ।
वो फोन में है,
ਦੇਖੋ, ਲਿਸਟ ਵੀ ਲੈ ਕੇ ਆਏ ਨੇ ਜਿਨ੍ਹਾਂ ਨੇ ਸੇਵਾ ਦਿੱਤੀ ਹੈ।
फोन में फोटो डाउनलोड
ਇਹ ਬੜੀ ਵੱਡੀ ਗੱਲ ਹੈ। ਕਿਵੇਂ ਦੋ ਦੋ ਕਿਤਨੀ ਸੇਵਾ ਲੈ ਕੇ ਆਏ ਟੋਟਲ ਆਪ?
नाम भी लिखा हुआ
11-12 ਹਜ਼ਾਰ।
11-12 ਹਜ਼ਾਰ, 11,900।
11,900। हाँ, ये नाम भी है इसमें, नाम भी बोल दो, नाम बोल दो,
ਦੇਖੋ, क्या बात है जी। देखो, वरुण जी ने 2100 रुपया दिया है,
ਸਭ ਇਕੱਠੇ ਕਰ ਕਰਕੇ ਦੁਕਾਨਾਂ ਤੋਂ ਜਾ।
बोलो।
श्री राम जी के नाम पर 1000 रुपया मिला है, मनोज जैन के नाम पे 1100 मिला है, योगेश नाम पे 1100 मिला है, बिट्टू जूते वाले जी से 500 रुपया मिला है, धर्मपाल जी से 500 रुपया मिला है, बीना देवी से 2100 रुपया मिला है, गणेश जी से 3100 रुपया मिला है, 14,500, 500 रुपया आपने डाल दिया और 11,900।
अमित का नाम नहीं लिखा इसमें? अमित का भी नाम।
लिख दिया, लिख दिया।
अमित का भी नाम है जी।
हाँ, अमित का 500 रुपये अमित के नाम का।
क्या बात है ਯਾਰ, ਦੇਖੋ ਸ਼ਰਧਾ ਦੇਖੋ, 5-500 ਰੁਪਏ ਕਿਵੇਂ। ਦੇਖੋ, ਜਿਹੜੇ ਆ ਪੰਜਾਬ ਵਰਸਸ ਬਾਕੀ ਸਟੇਟਾਂ ਵਾਲਾ ਮੁੱਦਾ ਚਲਾਉਂਦੇ ਨੇ, ਉਹ ਕਿੱਥੇ? ਤੁਹਾਨੂੰ ਦੋ ਗੱਲਾਂ ਦੱਸਾਂ ਅੱਜ। ਪੰਜਾਬ ਵਾਲੇ ਐਦਾਂ ਦੇ ਨੇ, ਦੁਨੀਆ ਦੇ ਵਿੱਚ ਜੇ ਕਿਤੇ ਪੈਸਿਆਂ ਦੀ ਤੇ ਖੂਨ ਦੀ ਤੇ ਸਿਰ ਦੀ ਲੋੜ ਪਵੇ, ਸਭ ਤੋਂ ਜ਼ਿਆਦਾ ਮੁੰਡੇ ਪੰਜਾਬ ਚੋਂ ਨਿਕਲਣਗੇ। ਮੇਰੀ ਗੱਲ ਨੋਟ ਕਰ ਲਿਓ। ਦੂਜੀ ਗੱਲ, ਇਸ ਸੰਸਥਾ ਦੇ ਵਿੱਚ ਮਦਦ ਲੈਣ ਵਾਲੇ 70% ਤੋਂ ਵੱਧ ਲੋਕ ਪ੍ਰਵਾਸੀ ਹੁੰਦੇ ਨੇ। ਪੰਜਾਬੀਆਂ ਦਾ ਦਿਲ ਦੇਖੋ, ਜਦੋਂ ਲੰਗਰ ਵਰਤਾਨ ਬਹਿੰਦੇ ਨੇ, ਸ਼ਕਲਾਂ ਦੇਖ ਕੇ ਲੰਗਰ ਨਹੀਂ ਵਰਤਾਉਂਦੇ ਕਿ ਪੰਜਾਬ ਵਾਲਾ ਹੈ ਤੂੰ ਕਿ ਬਾਹਰ ਵਾਲਾ। ਪਰ ਪੰਜਾਬ ਤੋਂ ਬਾਹਰ ਵਾਲਾ ਗੋਦੀ ਮੀਡੀਆ ਪੰਜਾਬ ਨੂੰ ਕਿਵੇਂ ਰਿਪਰੈਜ਼ੈਂਟ ਕਰਦਾ? ਆਖੇ ਜੀ ਇਹ ਤਾਂ ਜੀ ਇੱਦਾਂ ਕਰਦੇ ਨੇ, ਇਹ ਤਾਂ ਜੀ ਇੱਦਾਂ ਕਰਦੇ ਨੇ, ਗਲਤ ਛਵੀ ਦਿਖਾਈ ਜਾਂਦੀ। ਅਸਲ ਦੇ ਵਿੱਚ ਪੰਜਾਬ ਤੋਂ ਸਿਕਿਉਰ ਸਟੇਟ, ਪੰਜਾਬ ਤੋਂ ਸਿਕਿਉਰ ਸਟੇਟ ਦੁਨੀਆ 'ਚ ਨਹੀਂ ਕੋਈ ਹੈਗੀ ਔਰ ਪੰਜਾਬੀਆਂ ਤੋਂ ਦਿਲਦਾਰ ਕੌਮ ਕੋਈ ਨਹੀਂ ਹੈਗੀ। ਪਹਿਲੇ ਨੰਬਰ 'ਤੇ ਹੋਣਗੇ ਭਾਰਤ ਦੇ ਵਿੱਚ ਆਪਣੇ ਗਲ ਲਵਾਉਣ ਨੂੰ, ਜਦੋਂ ਮਰਜ਼ੀ ਅਜ਼ਮਾ ਲਿਓ। ਕਦੀ ਇੰਡੀਆ ਨੂੰ ਲੋੜ ਪਵੇ ਨਾ, ਖੁਦਾ ਕਰੇ ਵੈਸੇ ਕਦੀ ਲੋੜ ਨਾ ਪਵੇ, ਇੰਡੀਆ ਨੂੰ ਕਦੀ ਲੋੜ ਪੈ ਜਾਵੇ ਨਾ ਕਿ ਆ ਜਾਓ, ਯੂਥ ਦੀ ਲੋੜ ਹੈ ਸਿਰ ਲਵਾਉਣ ਲਈ, ਲੜਨਾ ਆਪਾਂ ਬਾਰਡਰ ਤੇ, ਸਭ ਤੋਂ ਪਹਿਲੇ ਨੰਬਰ ਤੇ ਪੰਜਾਬੀ ਨਿਕਲਣਗੇ ਤੇ ਸਭ ਤੋਂ ਵੱਧ ਪੰਜਾਬੀ ਨਿਕਲਣਗੇ। ਸਹੀ ਬਾਤ ਹੈ ਜੀ?
सही बात।
ਦਾਨ ਦੇਣ में सबसे ज़्यादा पंजाब सिख कौम है कि नहीं है?
ਜਹਾਂ ਦੁਨੀਆ ਮੇਂ ਬੰਬ ਧਮਾਕਾ ਹੁੰਦਾ ਹੈ, ਲੰਗਰ ਲੈ ਕੇ ਪਹੁੰਚ ਜਾਂਦੇ ਨੇ, ਹੈ ਬਗੈਰ ਸ਼ਕਲ ਦੇਖੇ ਵਰਤਾਈ ਜਾ।
ਪਹੁੰਚ ਜਾਂਦੇ ਨੇ ਜੀ। ਅਰ ਬਗੈਰ ਸ਼ਕਲ ਦੇਖੇ ਢਿੱਡ ਭਰ
ਸਾਡੇ ਗੁਰੂ ਨੇ ਸਾਨੂੰ ਇਹ ਸਿਖਾਇਆ। ਪਰ ਗਲਤ ਛਵੀ ਸੋਸ਼ਲ ਮੀਡੀਆ ਤੇ ਗੋਦੀ ਮੀਡੀਆ ਦਿਖਾਉਂਦਾ ਹੈ, ਪੰਜਾਬ ਨੂੰ ਕ੍ਰਿਟਿਸਾਈਜ਼ ਕਰਦਾ ਹੈ ਔਰ ਉੱਦਾਂ ਦੀ ਆਡੀਅੰਸ। ਹੁਣ ਦੇਖੋ, ਇਹ ਵੀ ਪੰਜਾਬ ਤੋਂ ਬਾਹਰ ਰਹਿੰਦੇ ਨੇ। आपने क्यों नहीं सोचा कि दिल्ली की सेवा दिल्ली में ही कर दें, आप यहाँ क्यों आ गए?
मैं नीचे अंदर से आवाज़ आई आपका, और एक आपका वो है ना, ये अमृतसर बैठता है।
जी, टीम मेंबर है हमारा।
हाँ, तो क्या नाम है?
ਨਵਨੀਤ, ਰਣਜੀਤ।
उमेंद्र मोगा का जो हाँ, वहाँ भी एक दफा तमन्ना, फिर वहाँ भी जाने की तमन्ना मेरे।
ਜੀ। ਜੀ, ਆਸ਼ੂ ਭਾਜੀ। ਲੈ ਇਹ ਦੇਖੋ, ਹੁਣ ਇਹ ਤਾਂ ਪੰਜਾਬ ਦੇ ਹੈ ਨਹੀਂ, ਦਿੱਲੀ ਦੇ ਨੇ। ਕੱਲ ਇੱਕ ਬੰਦਾ ਕੋਲਕਾਤਾ ਤੋਂ ਗਿਆ ਹੋਇਆ ਕੈਨੇਡਾ, ਕੋਲਕਾਤਾ ਟੂ ਕੈਨੇਡਾ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਉਹਦਾ। ਉਹਨੇ ਆਪਣੇ ਪੇਰੈਂਟਸ ਨੂੰ ਬੱਸ ਚੜਾ ਕੇ ਪੰਜਾਬ ਭੇਜਿਆ, ਜਾਓ ਜਾ ਕੇ ਤਾਂ ਸੇਵਾ ਕਰਕੇ ਆਓ। ਇਹਦਾ ਮਤਲਬ ਪੰਜਾਬ ਵਾਲੇ ਵੀ ਬਹੁਤੇ ਥਾਪੀਆਂ ਮਾਰਨ ਪੱਟਾਂ ਤੇ ਕਿ ਅਸੀਂ ਬਹੁਤ ਘੈਂਟ ਹੁੰਨੇ ਆ ਤੇ ਪੰਜਾਬ ਤੋਂ ਬਾਹਰ ਵਾਲੇ ਐਂ ਤੁਰੇ ਫਿਰਦੇ ਨੇ, ਇਹ ਵੀ ਬਹੁਤ ਗਲਤ ਹੈ। ਤੇ ਪੰਜਾਬ ਤੋਂ ਬਾਹਰ ਵਾਲੇ ਨਾਲ ਥਾਪੀ ਮਾਰਨ ਕਿ ਪੰਜਾਬ ਵਾਲੇ ਮੂੰਹ ਚੱਕ ਕੇ ਐਂ ਤੁਰੇ ਹੋਏ ਨੇ। ਇਹ ਦੋਨਾਂ ਨੂੰ ਲੜਾਇਆ ਜਾ ਰਿਹਾ। ਪੰਜਾਬ ਦੀ ਯੂਥ ਨੂੰ ਗਾਲਾਂ ਕੱਢੀਆਂ ਜਾਂਦੀਆਂ ਕਿ ਤੁਸੀਂ ਤਾਂ ਜੀ ਗੰਦੇ ਹੋ, ਤੁਸੀਂ ਤਾਂ ਜੀ ਅਲੱਗ ਸਟੇਟ ਮੰਗਦੇ ਹੋ। ਦੇਖੋ, ਕਿਸੇ ਦੇ ਘਰ ਅੱਗ ਲੱਗਦੀ ਹੈ, ਜੇ ਕਿਸੇ ਦੀ ਗਲੀ 'ਚ ਅੱਗ ਲੱਗ ਜਾਵੇ ਤਾਂ ਪਹਿਲਾਂ ਬੰਦਾ ਆਪਣੇ ਘਰ ਦੀ ਅੱਗ ਬੁਝਾਏਗਾ ਕਿ ਗਲੀ ਦੀ ਬੁਝਾਏਗਾ?
ਪਹਿਲਾਂ ਆਪਣੇ ਘਰ ਦੀ ਗਏ
ਘਰ ਦੀ। ਹੁਣ ਜੇ ਅਸੀਂ ਪੰਜਾਬ ਤੋਂ ਆ ਤਾਂ ਪਹਿਲਾਂ ਪੰਜਾਬ ਦੀ ਜੇ ਗੱਲ ਕਰ ਲਈ ਤਾਂ ਇਹਦਾ ਮਤਲਬ ਇਹ ਥੋੜੀ ਕਿ ਅਸੀਂ ਰਾਸ਼ਟਰਵਾਦੀ ਹੋ ਗਏ ਜਾਂ ਅਸੀਂ ਇੰਡੀਆ ਨੂੰ ਪਿਆਰ ਨਹੀਂ ਕਰਦੇ ਜਾਂ ਅਸੀਂ ਸ਼੍ਰੀ ਰਾਮ ਦੇ ਭਗਤ ਨਹੀਂ।
ਕਰ ਲਓ ਰਾਸ਼ਟਰਵਾਦੀ,
ਉਹ ਭਰਾਵਾ, ਮੇਰੇ ਲਈ ਸ਼੍ਰੀ ਰਾਮ ਵੀ ਉਨੇ ਹੀ ਸਤਿਕਾਰਯੋਗ ਨੇ ਜਿੰਨੇ ਗੁਰੂ ਨਾਨਕ ਦੇਵ ਜੀ ਨੇ। ਸਾਰੇ ਸਤਿਕਾਰਯੋਗ ਨੇ। ਤੁਸੀਂ ਸਾਨੂੰ ਇਹਨਾਂ 'ਚ ਉਲਝਾ ਕੇ ਨਾ, ਇਹ ਸਾਰਾ VOTING bank ਹੈ, ਵੋਟ ਦੇ ਚੱਕਰ 'ਚ ਇੱਕ ਦੂਜੇ ਨੂੰ ਲੜਾਤਾ। ਜਿਹੜੀ ਗੱਲ ਤੇ ਰਾਜਨੀਤੀ ਹੋਣੀ ਚਾਹੀਦੀ ਉਹ ਗੱਲ ਨਹੀਂ ਹੁੰਦੀ।
ਉਹ ਗੱਲ ਨਹੀਂ।
Infrastructure, health system, zero health system of India.
Health system, ਬਿਲਕੁਲ ਸਰ,
ਕੋਵਿਡ ਅੱਜ ਦੁਬਾਰਾ ਆ ਜਾਵੇ ਨਾ, ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਣੇ। ਇਹਨਾਂ ਦੀ ਗੱਲ ਕਰੋ, ਤੁਸੀਂ ਗੱਲ ਕਰਦੇ ਹੋ ਧਾਰਮਿਕ, ਧਰਮ ਦੇ ਨਾਮ ਤੇ ਲੜਵਾਉਂਦੇ ਹੋ ਤੁਸੀਂ ਯੂਥ ਨੂੰ। ਜੇ ਯੂਥ ਦੇਖੋ ਪੜ੍ਹਨ ਲਿਖਣ ਲਈ ਕਿਉਂ ਨਹੀਂ ਅੱਗੇ ਹੁੰਦੇ? ਜੇ ਕਿਤੇ ਇਹਨਾਂ ਨੇ ਪੜ੍ਹਾਈ ਲਿਖਾਈ ਕਰ ਲਈ ਯੂਥ ਨੇ, ਤਾਂ ਲੀਡਰਾਂ ਨੂੰ ਸਵਾਲ ਪੁੱਛੇਗੀ ਕਿ ਹਾਂ ਭਾਈ ਦੱਸੋ ਇਲਾਜ ਕਿਉਂ ਨਹੀਂ ਹੋ ਰਿਹਾ, ਹਾਂ ਭਾਈ ਦੱਸੋ ਐਜੂਕੇਸ਼ਨ ਕਿਉਂ ਨਹੀਂ ਹੋ ਰਹੀ, ਇਨਫਰਾਸਟ੍ਰਕਚਰ ਦਾ ਕੀ ਹਾਲ ਹੈ, ਆਪਣੀ ਇਕੋਨਮੀ ਦਾ ਕੀ ਹਾਲ ਹੈ, ਜੌਬਸ ਕਿਉਂ ਨਹੀਂ ਮਿਲ ਰਹੀਆਂ।
आप इधर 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 इधर
ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਕਿਸੇ ਬੱਚੇ ਨੇ ਬਿਜ਼ਨਸ ਸ਼ੁਰੂ ਕਰਨਾ ਹੋਵੇ ਤਾਂ ਸਰਕਾਰ ਪੈਸੇ ਦਿੰਦੀ ਹੈ।
ਪੈਸੇ ਦਿੰਦੀ, ਸਹੀ ਗੱਲ।
ਇੱਥੇ ਆਪਣੇ ਪੈਸੇ ਹੋਣ ਤਾਂ ਵੀ ਧੱਕੇ ਖਾਣੇ ਪੈਂਦੇ ਨੇ ਅਗਲਿਆਂ ਦੇ, ਇੰਨੇ ਬੁਰੇ ਹਾਲ ਨੇ। ਸਮਝਣਾ ਚਾਹੀਦਾ ਯੂਥ ਨੂੰ, ਜਿੰਨੇ ਵੀ ਸਿੰਗਰ ਪੰਜਾਬ ਦੇ ਨੇ ਸਾਡੀ ਜਾਨ ਨੇ। ਔਰ ਮੇਰੇ ਲਈ ਪਹਿਲ ਪੰਜਾਬ ਨੂੰ, ਜਿਵੇਂ ਮੈਂ ਦੱਸਿਆ ਘਰ 'ਚ ਪਹਿਲ ਮਾਂ-ਬਾਪ ਨੂੰ, ਪਰ ਗਲੀ ਵੀ ਮੇਰੀ ਹੈ, ਇੰਡੀਆ ਵੀ ਮੇਰਾ ਹੀ ਹੈ। ਮੈਂ ਕਦੀ ਨਹੀਂ ਚਾਹੂੰਗਾ ਕਿ ਮੇਰਾ ਦੇਸ਼ ਅਲੱਗ ਹੋਵੇ ਔਰ ਮੇਰੇ ਪੂਰੇ ਦੇਸ਼ 'ਚ ਟੋਟੇ ਪੈਣ। ਇੱਕ ਸੀ ਭਾਰਤ, ਇੱਕ ਹੀ ਹੈ, ਇੱਕ ਹੀ ਰਵੇ। ਔਰ ਮੇਰੀ ਭਾਰਤ ਨੂੰ ਇੱਕ ਰੱਖਣ ਦੇ ਵਿੱਚ ਹਮੇਸ਼ਾ ਯੋਗਦਾਨ ਰਹੇਗੀ। ਹਰ ਬੰਦਾ ਇੱਥੇ ਅਲੱਗ-ਅਲੱਗ ਆਪਣੀ ਸਟੇਟ ਮੰਗੇ, ਆਪਾਂ ਇਸ ਹੱਕ 'ਚ ਨਹੀਂ ਹੈਗੇ। ਪਰ ਜੇ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਨੂੰ ਕਿ ਜੀ ਇਹ ਤਾਂ ਜੀ ਗਲਤ ਨੇ, ਪੰਜਾਬ ਵਾਲੇ ਕਹਿਣ ਤੁਸੀਂ ਗਲਤ ਹੋ, ਇਹ ਲੜਾਈ ਦੇ ਚੱਕਰ 'ਚ ਰਾਜਨੀਤੀਆਂ ਦਾ ਫਾਇਦਾ ਨਾ ਕਰੋ। ਬੜਾ ਸ਼ੁਕਰੀਆ ਅੰਕਲ।
देखो ये है बटे हुए मेरा जी।
ਅੱਛਾ, ਆਪਕਾ ਬੇਟਾ ਹੈ।
हाँ, अब ये बेटी, ये मेरा साला,
ਅੱਛਾ ਜੀ, thank you. ਅੱਛਾ ਜੀ,
ਔਰ ਮੈਂ ਤਾਂ ਲੁਧਿਆਣੇ ਹੀ
ये इनकी मिसेज,
ਅੱਛਾ ਅੱਛਾ ਜੀ, ਅੱਛਾ ਜੀ, अच्छा
ਰਹਿੰਦਾ, ਤੁਹਾਡੇ ਕੋਲ ਆਪਾਂ ਕਰਾਇਆ ਸੀ ਆਮ
ये मेरी
जी, हाँ।
ਕਲੀਨਿਕ ਦਾ।
इनकी मिसेज और ये है देवती मेरी।
बड़ी खुशी हुई अंकल, बड़ी खुशी हुई अंकल आपसे मिलके।
हाँ हाँ,
इनको बहुत है ਜੀ। ਇਹ ਤਾਂ ਕਹਿੰਦੇ ਮੈਨੂੰ ਤਾਂ ਕੋਈ ਕਿ ਯਾਰ 2000 2000 ਰੁਪਇਆ ਤੂੰ ਦਿਆ ਮੇਰੇ ਕੋਲ ਲੈ ਲਈ ਤੂੰ ਯਾਰ, ਮਜ਼ਾਕ ਦੀ ਗੱਲ ਨਹੀਂ, ਮੈਨੂੰ ਐ ਕਹਿਣਗੇ।
इनका दिल बहुत बड़ा है। वाह यार, वाह जी, वाह जी, वाह, रूह खुश होगी अंकल आपके दर्शन करके।
आपके
ਨਹੀਂ ਨਹੀਂ
आपके लोगों की वजह से दुनिया टिकी हुई है।
मुझे आना था दिसंबर में, 15 दिसंबर को। 15 दिसंबर हमारा भतीजा एक्सपायर हो गया।
अच्छा जी, ओहो, नहीं नहीं अंकल, आप अभी आए हो, आपका एक एक कदम चल के आना दिल्ली से हमारे सिर माथे है।
हाँ, तो फिर पैसे हमने दे बनने। आज रात को वापसी जाना 11 बजे, आपके दर्शन के लिए था।
भगवान आपको तंदुरुस्ती दे, आपको कभी ज़रूरत पड़े हमारी, हम आपके साथ। बड़ा शुक्रिया, thank you पाजी, आपकी अमानत। ਔਰ ਬੜੀ ਵੱਡੀ ਗੱਲ ਹੈ ਯਾਰ, ਦੇਖੋ 100 100 500 500 ਰੁਪਏ ਜੋੜ ਕੇ ਆਏ ਨੇ।
लो जी,
ਅਸਲ 'ਚ ਗਰਾਊਂਡ ਦੀ ਤਸਵੀਰ ਕੁਛ ਹੋਰ ਹੈ, ਸੋਸ਼ਲ ਮੀਡੀਆ ਤੇ ਦੋ ਚਾਰ ਭੜਕਾਊ ਚੈਨਲ ਗਲਤ ਦਿਖਾਉਂਦੇ ਨੇ, ਇਹਨਾਂ ਦੇ ਮਗਰ ਨਾ ਲੱਗਿਆ ਕਰੋ, ਇਹ ਚਵਲਾਂ ਇਕੱਠੀਆਂ ਹੋਈਆਂ ਹੋਈਆਂ ਨੇ, ਆਪਣਾ ਦਿਮਾਗ ਚਲਾਇਆ ਕਰੋ।
ये
ਇੱਥੇ ਕੋਈ ਧਰਮ ਦੇਖ ਕੇ ਮਦਦ ਨਹੀਂ ਹੁੰਦੀ।
ਨਹੀਂ
ਨਾਲੇ ਜਿਹੜੇ ਬਾਹਲੇ ਪੰਜਾਬ ਦੇ ਦੋਖੇ ਸੌਖੇ ਬਣਦੇ ਨੇ ਨਾ, ਇੱਥੇ 70% ਮਰੀਜ਼ ਪੰਜਾਬ ਤੋਂ ਬਾਹਰਲੇ ਹੁੰਦੇ ਨੇ, 70%। ਐਗਜ਼ਾਮਪਲ ਜਿਸ ਦਿਨ ਦੇਖਣੀ ਮੇਰੇ ਕੋਲ ਆ ਕੇ ਬਹਿ ਜਿਓ। ਔਰ ਕਦੀ ਵੀ ਸਾਡੇ ਡੋਨਰ ਨੇ ਨਹੀਂ ਕਿਹਾ ਇਸ NGO ਦੇ ਵਿੱਚ, 90% ਡੋਨਰ ਪੰਜਾਬ ਦੇ ਸਿੱਖ ਹੁੰਦੇ ਨੇ, ਕਦੀ ਨਹੀਂ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਵਾਸੀ ਦੀ ਮਦਦ ਨਹੀਂ ਕਰਨੀ, ਅਸੀਂ ਇਹਦੀ ਨਹੀਂ ਕਰਨੀ।
हाँ हाँ,
ਬਾਈ ਜੀ ਖੁੱਲੇ ਦਿਲ ਨਾਲ ਬੈਠੇ ਨੇ, ਕਿਸੇ ਪ੍ਰਵਾਸੀ ਤੇ ਵੀ 2 ਲੱਖ ਲੱਗਣਾ ਹੋਵੇ ਨਾ, ਖੁਸ਼ੀ-ਖੁਸ਼ੀ ਦੇ ਕੇ ਜਾਂਦੇ ਨੇ ਕਿ ਇਹ ਲੋ ਲਵਾਓ। ਇਹ ਵੈਰ ਵਿਰੋਧ ਨਹੀਂ ਕਰਦੇ। ਠੀਕ ਹੈ, ਹਰ ਧਰਮ 'ਚ ਕੁਝ ਦੋ ਚਾਰ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਸਾਰੇ ਧਰਮ ਨੂੰ ਗਲਤ ਰਿਪਰੈਜ਼ੈਂਟ ਕਰ ਦਿੰਦੇ ਨੇ। ਹੁਣ ਮੇਰੇ ਵਰਗਾ ਬੰਦਾ ਇੱਥੇ ਮੂੰਹ ਚੱਕ ਕੇ ਕੁਝ ਬੋਲ ਦੇਵੇ ਤਾਂ ਇਹਦਾ ਮਤਲਬ ਇਹ ਥੋੜੀ ਕਿ ਮੇਰੀ ਪੂਰੀ ਹਿੰਦੂ ਕੌਮ ਨੇ ਜਾਂ ਹਿੰਦੂ ਮੇਰੇ ਧਰਮ ਨੇ ਸਾਰੇ ਹੀ ਸਹਿਮਤ ਨੇ ਉਸ ਗੱਲ ਲਈ। ਇਹ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ। ਹਰ ਧਰਮ 'ਚ ਕੁਝ ਤਮਾਸ਼ਬੀਨ ਹੁੰਦੇ ਨੇ, ਉਹਨਾਂ ਤੋਂ ਬਚ ਕੇ ਰਹੋ। ਬੜਾ ਧੰਨਵਾਦ, thank you, thank you, thank you, thank you.
ਠੀਕ ਆ ਭਾਜੀ, ਤੁਹਾਡਾ time ਲੱਗਾ।
ਲਗਵਾਤੇ ਆਪਕੀ ਸੇਵਾ ਲਗਵਾਤੇ।